ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਜੱਗੇ ਘੋਲੀਏ ਦੇ ਵੀਡੀਓ ਬਣਾ ਰਹੇ ਆ ਘਰੇ। ਜਾਇਜ਼ ਜਿਹੇ ਮੁੱਲ ਹੁੰਦੇ, ਇਹਦੀਆਂ ਦੋ ਵਹਿੜਾਂ ਸੇਲ ਹੈ, ਸਾਰਿਆਂ ਨੂੰ ਸਸਤੇ ਮੁੱਲ। ਨਿਹਾਲ ਸਿੰਘ ਵਾਲਾ ਬਾਘਾ ਪੁਰਾਣਾ ਇਸ ਏਰੀਏ 'ਚੋਂ ਵੀਰ ਦੇ ਹੁੰਦੇ ਆ। ਵਪਾਰੀ ਤਾਂ ਹੋਰ ਭੈਣ ਭਰਾ ਵੀ ਇਸ ਏਰੀਏ 'ਚ ਬਹੁਤ ਆ, ਪਰ ਸਾਰਿਆਂ ਨਾਲੋਂ ਮੁੱਲ ਇਹਦੇ ਘੱਟ ਹੁੰਦੇ ਆ। ਪਸ਼ੂ ਚੰਗਾ ਹੁੰਦਾ, ਇਨਫੋਰਮੇਸ਼ਨ ਲੈ ਦੇਣਾ। ਬਾਕੀ ਤੁਸੀਂ ਸਾਰੇ ਭੈਣ ਭਰਾ ਜਾਣਦੇ ਹੀ ਆ ਬਾਈ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਹੀਂ, ਇਹ ਭਾਬੀ ਗੰਜਾ ਗੰਜਾ ਕੌਣ?
ਨਹੀਂ, ਗੰਜੇ ਤਾਂ ਆਪਾਂ ਚੱਲ ਹੁਣ ਕਾਹਦੇ ਆ, ਵਾਲ ਆ ਗਏ ਸਿਰ ਤੇ।
ਭਾਬੀ ਦੀਵਾ ਜਗਾ ਮੇਰੀ ਮੰਜੀ ਥੱਲੇ ਕੌਣ?
ਹੂੰ ਹੂੰ ਹਾਂ, ਵਾਲ ਆ ਗਏ ਬਈ।
ਵਾਲ ਆ ਗਏ? ਠੀਕ ਹੈ। ਦੁੱਧ ਵਾਲੇ ਦੰਦ ਤਾਂ ਨਹੀਂ ਆਉਣ ਲੱਗੇ ਕਿਤੇ?
ਹਾਂ, ਵਾਲ। ਨਹੀਂ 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 ਨਹੀਂ, ਉਹ ਤਾਂ ਕੋਈ ਨਹੀਂ।
ਮੈਂ ਖੀਰਾ ਹੋ ਗਿਆ ਮੈਂ, ਕੀ ਪਤਾ।
ਨਹੀਂ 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 ਨਹੀਂ, ਇਹ ਤਾਂ ਆਈ ਚੱਲੀ ਜਾਣਾ।
ਹਾਂ, ਆ ਮੈਨੂੰ ਲੱਗਦਾ ਚਿੱਟੀ ਦਾੜੀ ਤੋਂ ਵੀ ਕਾਲੀ ਹੋ ਚੱਲੀ ਕਿ ਕਲਫ ਲਾਏ ਤੋਂ ਉੱਤੋਂ ਦੀ ਚਿੱਟੇ ਦੀਂਦੇ ਆ।
ਨਹੀਂ ਨਹੀਂ, ਉਹ ਉੱਤੋਂ ਹੀ ਦੀਨੇ, ਉਹ ਉੱਤੋਂ ਹੀ ਦੀਨੇ।
ਠੀਕ ਹੈ, ਮੈਂ ਕਿਹਾ ਤੇਰੇ ਸਿਰ ਵਾਲੇ ਵਾਲ ਆ ਚਲੇ, ਕੀ ਪਤਾ ਚਿੱਟੇ ਵੀ ਕਾਲੇ ਹੋ ਚੱਲੇ ਹੁਣ।
ਨਹੀਂ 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 ਨਹੀਂ, ਉੱਤੋਂ ਹੀ ਦੀਨੇ।
ਨਾ ਦੱਸ ਦੇ ਫਿਰ ਜਗਿਆ,
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
90566 53918।
ਆਮ ਸਿਆਣੇ ਕਹਿੰਦੇ ਹੁੰਦੇ ਆ ਕਿ ਜਿਵੇਂ ਜਿਹਦਾ ਐਂ ਮੱਥਾ ਰੋਡਾ ਜਿਹਾ ਹੋ ਜਾਏ ਨਾ, ਸਿਰ ਵਾਲ ਝੜ ਜੇ ਜਾਣ, ਉਹਦੇ ਕੋਲੇ ਪੈਸੇ ਵਾਹਲੇ ਹੁੰਦੇ ਆ।
ਹਾਂ,
ਮਹਾਜਨਾਂ ਦੇ ਆਮ ਹੀ ਹੁੰਦੇ ਤੇ ਮਹਾਜਨਾਂ ਕੋਲੇ ਬਹੁਤ ਪੈਸੇ ਹੁੰਦੇ। ਤੇਰੇ ਕੋਲੇ ਵੀ ਮੇਰੇ ਹਿਸਾਬ ਨਾਲ ਵਾਹਵਾ ਲੱਗਦੇ ਆ।
ਨਹੀਂ, ਟਾਈਮ ਪਾਸ ਜਿਹਾ ਹੋਈ ਜਾਂਦਾ ਯਾਰ।
ਟਾਈਮ ਪਾਸ ਹੀ ਆ।
ਹਾਂ,
ਵਾਲ ਕਾਹਤੋਂ ਝੜ ਗਏ ਫਿਰ? ਇਹ ਤਾਂ ਪੈਸਿਆਂ ਵਾਲੇ ਦੇ ਝੜਦੇ ਹੁੰਦੇ, ਪੈਸਿਆਂ ਦੀ ਦਾਬ ਨਾਲ ਝੜ ਜਾਂਦੇ ਆ।
ਨਹੀਂ ਨਹੀਂ, ਇਹ ਤਾਂ ਵੈਸੇ ਚੜ੍ਹ ਜਾਂਦੇ। ਨਹੀਂ ਨਹੀਂ, ਮੈਂ ਨਹੀਂ ਕਹਿਣਾ ਤਾਂ ਆਪਣਾ ਚੜ੍ਹ ਕੇ ਫਿਰ ਕੱਲ੍ਹ ਨੂੰ ਮੈਨੂੰ ਹੋਰ ਫੋਨ ਕਰਨਗੇ, ਬਾਈ ਸਾਡੇ ਵਾਲ ਹੈ ਨਹੀਂਗੇ, ਸਾਡੇ ਕੋਲ ਤਾਂ ਹੈ ਨਹੀਂਗੇ।
ਚੱਲ ਇਹ ਤੇ ਆਏ। ਹਾਂ ਠੀਕ ਹੈ, ਠੀਕ ਹੈ, ਇਹ ਤੇ ਆ ਜਾ।
ਹਾਂ, ਚਲੋ ਟਾਈਮ ਪਾਸ ਵਧੀਆ ਸਕੂਲ ਦਾ ਹੋਈ ਜਾਂਦਾ ਯਾਰ।
ਚਲੋ ਮਹਾਰਾਜ ਸਾਹਿਬ ਦਾ ਭਲਾ ਕਰੇ, ਤਾਂ ਹਾਸੇ ਖੇਡੇ ਦੀਆਂ ਗੱਲਾਂ।
ਸਭ ਇਹ ਤਾਂ ਹਾਸੇ ਖੇਡ ਦੀਆਂ ਗੱਲਾਂ, ਸਭ ਦਾ ਟਾਈਮ ਪਾਸ ਵਧੀਆ ਹੋਈ ਜਾਂਦਾ ਨਾ।
ਹਾਂ, ਆਪਣੇ ਮਹਾਰਾਜ ਸਾਹਿਬ ਨੂੰ ਚੜ੍ਹਦੀਆਂ ਕਲਾਂ ਤੰਦਰੁਸਤੀ ਬਖਸ਼ੇ।
ਸਭ ਤੋਂ ਵੱਡੀ ਗੱਲ ਪਤਾ ਕਿਹੜੀ ਆ? ਤੰਦਰੁਸਤੀ।
ਹਾਂ, ਮਹਾਰਾਜ ਤੰਦਰੁਸਤੀ ਦੇਵੇ, ਦੋ ਪੈਸੇ ਘੱਟ ਕੀ ਵੱਧ ਉਹ ਕੋਈ ਚੱਕਰ ਨਹੀਂ, ਤੰਦਰੁਸਤੀ ਹੋਵੇ।
ਉਹ ਕੋਈ ਚੱਕਰ ਨਹੀਂਗਾ। ਸਭ ਤੋਂ ਵੱਡੀ ਗੱਲ ਤੰਦਰੁਸਤੀ। ਜੇ ਤੰਦਰੁਸਤੀ ਆ, ਥਵਾਕ ਆ, ਸਾਰਾ ਕੁਛ ਆ।
ਹਾਂ ਹਾਂ, ਸਾਰਾ ਕੁਛ ਹੀ ਆ।
ਜੇ ਤੰਦਰੁਸਤੀ ਲੈਣੀ ਆ ਮਹਾਰਾਜ ਤੋਂ, ਪੈਸੇ ਪੂਸੇ ਨੇ ਬਈ ਯਾਰ ਆਪਾਂ ਤੁਰ ਜਾਣਾ, ਮਗਰਲੇ ਨੇ ਕਮਾ ਲੈਣਾ, ਉਹਨੇ ਕਮਾ ਲੈਣਾ, ਉਹਨੇ ਕਮਾ ਲੈਣਾ, ਮੈਟਰ ਨਹੀਂ ਕਰਦਾ।
ਇਹ ਪੈਸਾ ਮੈਟਰ ਨਹੀਂ ਕਰਦਾ, ਤੰਦਰੁਸਤੀ ਹੋਵੇ ਸਭ ਕੁਛ ਨਜ਼ਾਰੇ ਆ।
ਸਭ ਤੋਂ ਵੱਡੀ ਗੱਲ ਤੰਦਰੁਸਤੀ, ਥਵਾਕ, ਇਹ ਦੋ ਚੀਜ਼ਾਂ ਜ਼ਰੂਰੀ ਆ ਬਸ।
ਹਾਂ ਕਿੰਨਵਾਂ ਸੂਆ?
ਦੂਜੇ ਸੂਏ ਸੂਣਾ।
ਸਮਾਂ
ਸਮਾਂ ਬਈ ਇਹਦੇ 8 ਦਿਨ ਰਹਿੰਦੇ ਆ ਜੀ। ਜਿਹਤੋਂ ਲਈ ਆ ਦੁੱਧ 12 13 12 13 ਕਿਲੋ ਇਹਦਾ ਚਵਾਇਆ ਵਾ।
ਜੈ ਜੈ ਮੁੱਲ।
ਮੈਂ ਕਿਹਾ ਵੀ ਜਮਾਂ ਜਾਇਜ਼ ਇਹ, ਜੇ ਤਾਂ ਹੋਰ ਕਿਸੇ ਕੋਲ ਹੋਵੇ 42 43 ਮੁੱਲ ਆ, ਆਪਾਂ 38,000 ਦੀ ਵੜ ਦਿੰਦੇ ਆ।
ਮੀਂਹ ਆਊ ਅੱਜ?
ਆ ਸਕਦਾ, ਆ ਸਕਦਾ, ਹਾਂ, ਕੋਈ ਸ਼ੱਕ ਨਹੀਂ, ਆ ਸਕਦਾ, ਕਿਉਂਕਿ ਕੱਦ ਦਰਮਿਆਨਾ, ਕਈ ਵਾਰੀ ਵੀਡੀਓ ਦੇ ਵਿੱਚ ਸਕਰੀਨ ਤੇ ਗਾਂ ਵੱਡੀ ਦਿੰਦੀ ਹੁੰਦੀ ਆ ਹਨਾ, ਆਪਾਂ ਤਾਂ ਹੀ ਦੱਸਦੇ।
ਆ ਸਕਦਾ, ਬੱਦਲ ਤਾਂ ਹੋ ਗਿਆ ਪੂਰਾ। ਤੇਰਾ ਢਿੱਡ ਵੀ ਵੱਡਾ ਦੀਂਦਾ ਤੇ ਅਗਲਾ ਹੁਣ ਜਿਹਨੂੰ ਵੱਡੀ ਦੀਂਦੀ ਆ ਤੇ ਅਗਲਾ ਤੇਰੇ ਹਿਸਾਬ ਨਾਲ ਵੇਖ ਲੇ।
ਨਹੀਂ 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 ਨਾ, ਐਂ ਕਿਵੇਂ ਵੇਖ ਲੈ ਸਕਰੀਨ।
ਆਪਾਂ ਭਰਾਵੋ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ ਕਿ ਭਰਾਵੋ ਵੀਡੀਓ ਦਾ ਇੱਕ ਜਰੀਆ, ਉਹ ਤੁਹਾਨੂੰ ਪਤਾ ਨਹੀਂ ਲੱਗਣਾ ਕਿ ਕਿੱਥੇ ਕੀ ਖੜਾ। ਵੀਡੀਓ ਨਾਲ ਹੁਣ ਤੁਹਾਨੂੰ ਪਤਾ ਲੱਗ ਗਿਆ ਘੋਲੀਏ ਦੋ ਵਹਿੜਾਂ ਖੜੀਆਂ। ਇੱਥੋਂ ਦਾ ਤੁਸੀਂ ਕੱਲਾ ਅੰਦਾਜ਼ਾ ਲਾਉਣਾ ਕਿ ਦੋ ਵਹਿੜਾਂ ਖੜੀਆਂ, ਜਿਹੜੀ ਤੁਹਾਡੇ ਪਸੰਦ ਆਉਂਦੀ ਆ। ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਆਪਦੇ ਫੋਨ ਤੇ ਵੀਡੀਓ ਕਾਲ ਕਰਕੇ ਤਸੱਲੀ ਕਰੇ ਕਿੱਡੀ ਕੁ ਵੱਡੀ ਆ, ਛੋਟੀ ਆ। ਇਹ ਸਾਰੀਆਂ ਤਸੱਲੀਆਂ ਤੁਸੀਂ ਕਰਨੀਆਂ। ਜਦੋਂ ਤੁਹਾਨੂੰ ਫੋਨ ਤੇ ਕਲੀਅਰ ਓਕੇ ਹੋ ਗਿਆ ਕਿ ਹਾਂ ਯਾਰ ਸਹੀ ਲੱਗਦੀ ਆ, ਉਦੋਂ ਬਾਅਦ ਫਿਰ ਅਗਲੇ ਦੇ ਘਰੇ ਆ ਜਾਓ, ਆਪਦੀ ਅੱਖਾਂ ਨਾਲ ਵੇਖੋ ਕਿ ਜਿਹੜੀ ਚੀਜ਼ ਵੇਖੀ ਅਸੀਂ ਵੀਡੀਓ ਕਾਲ ਤੇ ਵਾਕਿਆ ਹੀ ਉਹ ਹੈਗੀ ਆ। ਜੇ ਉਹੀ ਚੀਜ਼ ਆ ਤੇ ਸੌਦਾ ਕਰ ਲਓ, ਤੇ ਨਹੀਂ ਅਗਲੇ ਦੀ ਚੀਜ਼ ਅਗਲੇ ਦੇ ਘਰੇ ਖੜੀ ਆ, ਤੁਹਾਡੇ ਪੈਸੇ ਤੁਹਾਡੀ ਜੇਬ 'ਚ ਆ, ਨਾ ਕਿਸੇ ਨਾਲ ਠੱਗੀ ਵੱਜੇ, ਨਾ ਧੋਖਾ ਹੋਵੇ। ਆਪਾਂ ਗੱਲਾਂ ਕਰਦੇ ਨੇ ਸਾਫ਼ ਕੋਰੀਆਂ ਕਰਾਰੀਆਂ। ਬਾਕੀ ਮਰਜ਼ੀ ਤੁਹਾਡੀ ਆ ਭਰਾਵੋ, ਸਾਡੇ ਵੱਲੋਂ ਆਨਲਾਈਨ ਮੰਗਾ ਲਓ, ਸਾਡੇ ਵੱਲੋਂ ਜਿਵੇਂ ਮਰਜ਼ੀ ਮੰਗਾ ਲਓ, ਪਰ ਆਪਾਂ ਜਿੰਨੀ ਕੁ ਚੀਜ਼ ਹੁੰਦੀ ਆ ਆਪਦੇ ਵੱਲੋਂ ਤਾਂ ਸਹੀ ਦੱਸੀ ਦੀ ਆ ਕਿ ਆਪਦੀ ਤਸੱਲੀ ਭਰਾਵੋ ਕਰ ਲਿਆ ਕਰੋ ਆ ਕੇ। ਜੇ ਕੋਈ ਨਹੀਂ ਕਰੂ ਅਗਲੇ ਦੀ ਮਰਜ਼ੀ। ਦੁੱਧ 12-13 ਕਿਲੋ ਦਿੱਤਾ ਬਾਈ, ਬਾਈ ਕਹਿੰਦਾ ਪਹਿਲਾਂ ਨੇ, ਦੂਜੇ ਸੂਏ ਸੂੰਦੀ ਆ।
ਇਹ 12-13 ਦਿੱਤਾ, 12-13 ਦੇਊਗੀ ਜਿਹੜੇ ਹਿਸਾਬ ਨਾਲ ਵੈਸਾ ਮੰਨ ਲਓ ਜਿੱਡੀ ਕੁ ਵਹਿੜ ਆਪੋ ਉਹਨਾਂ ਕੁ ਦੱਸਿਆ, ਇਹ ਨਹੀਂ ਕਹਿੰਦਾ 18-20 ਕਿਲੋ ਚਵਾ ਜੂਗੀ।
12-13 ਹੀ ਦੇ ਦੇ, ਬਹੁਤ ਆ।
12-13 ਦੇ ਬਹੁਤ ਆ। ਮੁੱਲ ਵੀ ਫਿਰ ਉਹ ਧੋਕਣਾ ਗਾਈਆਂ ਵਾਲਾ 38,000 ਰੁਪਈਆ।
ਹਾਂ ਹਾਂ, ਵਿਖਾ ਦੇ ਤੇਰੇ ਹਿਸਾਬ ਨਾਲ ਕਿੱਡੀ ਕਾ। ਹਾਂ, ਆਹ ਵੇਖ ਲਓ ਇਹਦੇ ਹਿਸਾਬ ਨਾਲ। ਸਹੀ।
ਠੀਕ ਹੈ, ਸੀਲ ਸਾਊ ਪੂਰੀ ਹੈ।
ਸੀਲ ਸਾਊ ਪੂਰੀ ਆ।
ਆਹ ਵਾਲਟਾ ਕੱਢ ਕੇ ਨਾ ਇਹਨੇ ਫੇਰ ਸੂਣਾ।
ਠੀਕ ਆ। ਜੇ ਪਹਿਲਾਂ ਸੂਪੀ
ਐਂ ਕਿਵੇਂ ਸੂਪੀ, ਡੇਟ ਮੁਤਾਬਕ ਅਜੇ ਪੂਰੇ 8 ਦਿਨ ਰਹਿੰਦੇ ਆ।
8 ਦਿਨ ਰਹਿੰਦੇ ਆ, ਫੇਰ ਠੀਕ ਆ।
ਹਾਂ, ਸੀਲ ਸਾਊ ਪੂਰੀ ਹੈ।
ਸੀਲ ਸਾਊ ਆ।
ਲੈ ਮਰਜ਼ੀ ਬਹਿ ਜਾ, ਕੋਈ ਚੈੱਕ ਕਰਨੇ ਦਾ।
ਸਹੀ ਆ। 2 ਨੰਬਰ ਤੇ ਆ ਜਾ।
2 ਨੰਬਰ ਜਰਸੀ ਆ, ਕੌਫੀ ਦਾ ਸਮੇਲ ਆ। ਦੁੱਧ ਜਿਹੜਾ ਆਪਾਂ ਚੋ ਕੇ ਲੈ ਜਾਣਾ 9 ਲੀਟਰ ਆ ਦੋ ਟਾਈਮਾਂ ਦਾ।
ਕੌਫੀ ਜਿਹੜੀ ਪੀਂਦੇ ਆ ਆਪਾਂ।
ਨਹੀਂ, ਉਹ ਨਹੀਂ ਪੀਂਦੇ ਕਿ ਕੌਫੀ।
ਅੱਛਾ, ਰੰਗ ਤੂੰ ਕਿਹਾ ਨਹੀਂ ਨਾ।
ਕੌਫੀ ਰੰਗ ਹੈ ਇਹਦਾ। ਹਾਂ, ਕੌਫੀ ਸਮੇਲ, ਕੌਫੀ ਦਾ ਸਮੇਲ।
ਠੀਕ ਆ, ਸਮੇਲ।
ਹਾਂ, ਉਹਦਾ ਉਹ ਬਦਾਮੀ ਰੰਗ ਦੀ ਆ, ਇਹ ਕੌਫੀ ਰੰਗ ਦੀ ਆ।
ਠੀਕ ਆ, ਦੋਵੇਂ ਜਰਸੀਆਂ ਭੈਣਾਂ ਭੈਣਾਂ ਏ।
ਹੈ ਦੋਨੇ ਜਰਸੀਆਂ ਹੀ ਇਹ। ਹਾਂ ਹਾਂ,
ਇਹ ਕਿੰਨੇ ਕੁ ਦਿਨ ਲੈ ਜੂ?
ਇਹ ਤੋਕੜਾ।
ਅੱਛਾ, ਦੁੱਧ ਵਾਲੀ ਆ।
ਹਾਂ, ਇਹਨੂੰ 2 ਮਹੀਨੇ ਤੇ 3 ਦਿਨ ਹੋ ਗਏ ਸੂਈ ਨੂੰ।
ਜਿਹੜਾ ਦੁੱਧ ਚੋ ਲੈਣਾ, ਦਿਨ ਗਿਣੇ ਵੇ ਆ, ਸਵਾ ਕੇ ਆਏ ਸੀ।
ਗਿਣੇ ਨਹੀਂ, ਗਿਣੇ ਨਹੀਂ। ਇਹ ਜਦੋਂ ਮੰਨ ਲਾ ਵੀ ਆਪਾਂ ਪਸ਼ੂ ਲੈਂਦੇ ਹਾਂ ਜਦੋਂ ਹਨਾ, ਉਹ ਦੱਸ ਦਿੰਦਾ ਹੁੰਦਾ ਆਪਾਂ ਨੂੰ।
ਅੱਛਾ
ਹਾਂ, ਉਹ ਡੇਅਰੀ ਨਹੀਂ ਹੁੰਦੀ ਆਪਣੀ ਕਾਪੀ ਵਾਲੀ, ਉਹ ਦੁੱਧ ਪਾਉਣੇ ਆ, ਉਹਦੇ ਮਗਰਲੇ ਪੰਨੇ ਤੇ ਲਿਖ ਲੈਂਦੇ ਲੋਕ ਵੀ ਇਸ ਦਿਨ ਟੀਕਾ ਭਰਾਇਆ ਤੇ ਇਸ ਦਿਨ ਸੂਈ ਸੀਗੀ ਆਪਣੀ ਗਾਂ।
ਅੱਛਾ, ਅੱਛਾ, ਠੀਕ ਹੈ। ਦੁੱਧ ਜਿਹੜਾ ਚੋ ਲੈਣਾ ਕਿੰਨਾ?
2 ਮਹੀਨੇ, 2 ਮਹੀਨੇ 3 ਦਿਨ, 9 ਕਿਲੋ, 25,000 ਦੀ।
ਚੋ ਲੈਣਾ ਕਿੰਨਾ? ਕਿੰਨੇ ਦੀ? ਕੱਢ ਬਾਹਰ ਨੂੰ। 9 ਕਿਲੋ ਆ ਭਰਾਵੋ ਜਿਹੜਾ ਦੁੱਧ ਬਾਈ ਕਹਿੰਦਾ ਤੁਸੀਂ ਚੋ ਲੈਣਾ, ਚਵਾਈ ਤੁਸੀਂ ਕਰਨੀ ਆ। ਪਹਿਲੀ ਗੱਲ ਤਾਂ ਮੈਂ ਪਹਿਲਾਂ ਵੀ ਕਹਿ ਕੇ ਦੁਬਾਰਾ ਵੀ ਕਹਿ ਦੇਣਾ, ਜਿੱਥੋਂ ਵੀ ਜਾਨਵਰ ਲੈਂਦੇ ਆ, ਜੱਗੇ ਤੋਂ ਲੈਂਦੇ ਆ, ਭੋਲੇ ਤੋਂ ਲੈਂਦੇ ਆ, ਜਿਹਤੋਂ ਵੀ ਲੈਂਦੇ ਆ, ਅਗਲੇ ਦੇ ਘਰੇ ਜਾਓ, ਸੂਇਆ ਸਵਾਇਆ ਚੋ ਕੇ ਲੈ ਲਓ ਜਾਨਵਰ। ਜੇ ਕੋਈ ਭੈਣ ਭਰਾ ਘੌਲੀ ਆ, ਨਹੀਂ ਆ ਸਕਦਾ, ਫਿਰ WhatsApp ਤੇ ਵੀਡੀਓ ਕਾਲ ਰਾਹੀਂ ਚੋ ਲਿਆ ਕਰੋ, ਨਾ ਨਾਲੋਂ ਤਾਂ ਉਹ ਵੀ ਚੰਗਾ। 9 ਕਿਲੋ ਆ, 25,000 ਦੀ ਦੇ ਦੇਣੀ ਆ।
ਫੈਟ HF ਦੇ ਮੁਕਾਬਲੇ ਇਹਨਾਂ ਦੀ ਵੱਧ ਆਉਂਦੀ ਆ, ਸਾਰਿਆਂ ਨੂੰ ਹੀ ਪਤਾ। ਬਾਕੀ ਇੱਕ ਗੱਭਣ ਆ, ਇੱਕ ਸੂਈ ਸਵਾਈ ਆ। ਇੱਕ ਨੰਬਰ 38 ਦੀ, 2 ਨੰਬਰ 25 ਦੀ। ਥੋੜਾ ਘਣਾ ਮਾਣ ਤਾਣ ਹੋ ਜੂ, ਜਿਹੜਾ ਕੋਈ ਜੋੜਾ ਲੈ ਲੂ, ਕੋਈ 5-700 ਹਜ਼ਾਰ ਵੱਧ ਹੋ ਜੂ ਮਾਣ ਤਾਣ। ਲੈ ਚੱਲ ਜੱਗਿਆ ਇਹਨੂੰ ਵੀ। ਇਹ 25,000 ਦੀ, 9 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ। ਤੇ ਆਹ 38,000 ਦੀ, ਇਹ ਗੱਭਣ ਆ, ਇਹ ਲੈ ਜੂ 10 ਦਿਨ ਜੱਗਾ ਕਹਿੰਦਾ ਹਜੇ। ਤੇ ਮਾੜੀ ਤਾਂ ਕੋਈ ਨਹੀਂ, ਕੱਦ ਇਹਦਾ ਵੀ ਓਡਾ ਹੀ ਆ, ਕੱਦ ਇਹਦਾ ਵੀ ਓਡਾ ਹੀ ਆ। ਇਹਦਾ 38 ਮੁੱਲ ਹੈ, ਉਹਦਾ 25 ਮੁੱਲ ਹੈ। ਪਰ
ਤੇ ਜਦੋਂ ਆਹ ਲਈ ਹੋਊਗੀ ਕਿਸੇ ਨੇ 45 ਦੀ ਲਈ ਹੋਊਗੀ, ਤੇ ਅੱਜ ਇਹਦਾ ਮੁੱਲ ਅੱਧਾ ਹੋ ਗਿਆ।
ਹਾਂ ਹਾਂ,
ਤੇ ਜੇ ਅੱਜ ਉਹ 38 ਲਊਗਾ, ਕੱਲ ਨੂੰ ਉਹ ਵੀ ਮੰਨ ਕੇ ਚਲੋ ਉਹ ਰੇਟ 'ਚ ਆ ਜਾਣੀ ਆ।
ਹਾਂ, ਇਹ ਤਾਂ ਗੱਲ
ਹਾਂ ਹਾਂ, ਸੀਲ ਸਾਊ ਪੂਰੀ ਆ, ਕੋਈ ਚੱਕਰ ਜੋ ਮਰਜ਼ੀ ਬੰਦਾ ਬਹਿ ਜੇ।
ਠੀਕ ਹੈ। ਲੱਤਾਂ ਲੁੱਤਾਂ ਨਹੀਂ ਮਾਰਦੀ
ਯਾਰ, ਆਏ ਗਏ ਮਾਰੂ, ਠੰਡੀ ਐਵੇਂ ਪੂਛ ਚੱਕ ਲਈ ਉਹਨੇ ਲੈ।
ਅੱਛਾ,
ਹਾਂ, ਜੇ ਠੰਡੀ ਹੋਊ ਠੰਡੀ ਕਵਾਂਗੇ ਯਾਰ ਆਪਾਂ।
ਸੁੱਚ ਸੁੱਚ ਲੱਗੀ ਥੱਲੇ ਜਿਹੜੀ ਪੂਛ ਚੱਕ ਲਈ ਤਾਂ ਨੇ
ਕੋਈ ਸੋਚ ਨਹੀਂ ਲੱਗੀ, ਕੋਈ ਕੁਛ ਨਹੀਂ ਲੱਗਾਗਾ। ਕਹੀਂਗਾ ਧਾਰਾਂ ਮਾਰ ਦਿੰਦੇ ਆ, ਮਾਰ ਦਿੰਦੇ
ਮਾਰਦੇ ਚੱਲ, ਨਹੀਂ ਰਹਿ ਜਾਂਦਾ ਤਾਂ ਮਾਰਦੇ
ਮਾਰ ਦਿੰਦੇ ਆਪਾਂ, ਕਿਹੜਾ ਪਸਮਾ ਕੀਤਾ ਜੀ।
ਲਓ ਜੀ, ਧਾਰਾਂ ਵੇਖ ਲਓ, ਕੋਈ ਪਸਮਾਈ ਨਹੀਂ।
6 ਤੋਂ 6, ਸਵੇਰ 6 ਵਜੇ ਚੋਈ ਦੀ ਆ, ਸ਼ਾਮ ਨੂੰ 6 ਵਜੇ ਚੋਈ ਦੀ ਆ।
ਵੀਡੀਓ ਬਣਾ ਰਹੇ ਹਾਂ, ਅੰਦਾਜ਼ਾ 2 ਵਜੇ ਦਾ ਟਾਈਮ ਆ। ਬਾਕੀ ਮੈਂ ਫੋਨ ਤੇ ਤੁਹਾਨੂੰ ਰਾਈਟ ਟਾਈਮ ਵਿਖਾ ਦੇਣਾ, ਅੰਦਾਜ਼ਾ ਜਾਂ 2 ਦਾ ਨਹੀਂ, ਪਰ ਹਜੇ 25 ਮਿੰਟ ਪਏ ਆ। 1:35 ਤੇ ਵੀਡੀਓ ਬਣਾ ਰਹੇ ਆ, ਅੰਦਾਜ਼ੇ ਇਹਨਾਂ ਦੱਸਿਆ ਸੀ, ਪਰ ਹਜੇ 1:30 ਵੱਜਿਆ। ਸ਼ਾਮ ਦੀ ਚੁਆਈ 'ਚ 6 ਵਜੇ ਦੇ ਹਿਸਾਬ ਨਾਲ ਹਜੇ 4.5 ਘੰਟੇ ਪਏ ਆ। ਠੀਕ ਆ ਜੱਗੇ, ਹੁਣ ਸਾਰੀ ਨਹੀਂ ਚੋਣੀ। ਤੜਕੇ ਵੀ 6 ਵਜੇ ਚੋਲੇ ਅਗਲਾ, ਆਥਣੇ ਵੀ 6 ਵਜੇ ਚੋਲੇ। 2 ਨੰਬਰ 9 ਕਿਲੋ ਦੁੱਧ ਆ, 25,000 ਦੀ ਜਾਇਜ਼ ਜਿਹਾ ਮੁੱਲ ਆ। ਫਿਰ 9 ਕਿਲੋ ਦੁੱਧ ਵਾਲੀ ਮੱਝ ਲਓਗੇ, ਤੁਹਾਨੂੰ ਵੀ ਪਤਾ ਕਿੰਨੇ ਦੀ ਆਊ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ। 25,000 ਦੀ ਦੇ ਦੇਣੀ ਆ। ਗਰਮੀਓ ਗਰਮੀ ਵਧੀਆ ਬੁੱਤਾ ਲਾ ਜੂ। ਕੋਈ ਪਾਊਡਰ ਪੂਡਰ ਦੇ ਲਿਓ ਇੱਕ ਅੱਧਾ ਪੈਕਟ ਇਹਨੂੰ, ਮਹੀਨੇ ਖੰਡ 'ਚ ਹੀਟ 'ਚ ਆ ਜੂਗੀ, ਨਾਲੇ ਤਾਂ ਗਰਮੀ ਗਰਮੀ ਦੁੱਧ ਪਿਆਈ ਜਾਊਗੀ। ਤੇ ਜੇ ਗੱਭਣ ਰਹਿ ਗਈ ਤੇ ਗਾਂਹ ਵੇਚਣੀ ਹੋਈ ਤਾਂ ਅਗਲਾ ਵੇਚ ਲੇ, ਤੇ ਜੇ ਘਰੇ ਹੀ ਰੱਖਣੀ ਆ, ਗੱਭਣ ਹੋ ਗਈ ਗਾਂਹ ਨੂੰ ਫੇਰ ਸੂਪੂਗੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।